ਭਾਈ ਬਲਵਿੰਦਰ ਸਿੰਘ ਜੀ ਪ੍ਰਚਾਰਕ ਕੈਰੋਨੰਗਲ ਵੱਲੋਂ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ ਹਰਮਨ ਪਬਲਿਕ ਸਕੂਲ ਸੁਲਤਾਨਵਿੰਡ ਨੂੰ ਸਕੂਲ ਅਤੇ ਸਿੱਖਿਆ ਪ੍ਰਤੀ ਚੰਗੀਆਂ ਸੇਵਾਵਾਂ ਨਿਭਾਉਣ ਤੇ ਸਨਮਾਨਿਤ ਕੀਤਾ ਗਿਆ ਅਤੇ ਇਸੇ ਤਰ੍ਹਾਂ ਹੀ Wattan Di Mitti NEWS CHANNEL ਦੇ ਐਮ ਡੀ ਅਤੇ ਅਖਬਾਰ ਦੇ ਚੀਫ ਐਡੀਟਰ ਜਸਵਿੰਦਰ ਸਿੰਘ ਸੰਧੂ ਜੀ ਨੂੰ ਉਹਨਾਂ ਦੀਆਂ ਪੱਤਰਕਾਰੀ ਸੰਬੰਧੀ ਚੰਗੀਆਂ ਸੇਵਾਵਾਂ ਨਿਭਾਉਣ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ ਨੇ ਅਤੇ ਜਸਵਿੰਦਰ ਸਿੰਘ ਸੰਧੂ ਜੀ ਨੇ ਬਾਬਾ ਬਲਵਿੰਦਰ ਸਿੰਘ ਜੀ ਕੈਰੋਨੰਗਲ ਦਾ ਧੰਨਵਾਦ ਕੀਤਾ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।
ਹਾਂਜੀ ਬਾਬਾ ਜੀ।
ਹਾਂਜੀ, ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਟਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ। ਪਹਿਲਾ ਮਰਨ ਕਬੂਲ, ਜੀਵਨ ਕੀ ਸੜਿਆਸ, ਹੋ ਸਭਨਾ ਕੀ ਰੇਣੁਕਾ ਤਾ ਆਓ ਹਮਾਰੇ ਪਾਸ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਡੇ ਸੂਰਮਾ, ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਸਾਡੇ ਖੇਤ। ਅਸ ਕਿਰਪਾਨ ਖੰਡੋ ਖੜਕ, ਤੁਬਕ ਤਬਰ ਤੀਰ। ਸੈਫ ਸਰੋਤੀ ਸਹੀ, ਜਹੀ ਹਮਾਰੇ ਪੀਰ। ਸੈਤ ਤੁਹੀ ਸੈਥੀ ਤੁਹੀ, ਤੁਹੀ ਤਬਰ ਤਰਵਾਰ। ਨਾਮ ਤੁਮਾਰਾ ਜੋ ਜਪੇ, ਭਵੇ ਭਵ ਸਦ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ। ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗਵੀਰ। ਮਹਾਵਾਕਾਂ ਅਨੁਸਾਰ ਗੁਰੂ ਘਰ ਦੇ ਐਸੇ ਮਹਾਨ ਯੋਧੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾ- ਮਹਾਰਾਜ ਦੇ ਵਸਾਏ ਹੋਏ ਪਹਿਲੇ ਜਰਨੈਲ, ਸ਼੍ਰੋਮਣੀ ਜਰਨੈਲ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ, ਜੋ ਕਿ ਆਪਾਂ ਹਰ ਸਾਲ ਦੀ ਤਰ੍ਹਾਂ ਪਿੰਡ ਕੈਰੋਂ ਨੰਗਲ ਤੋਂ ਨੰਗਰ ਨ- ਨਗਰ ਕੀਰਤਨ ਰਵਾਨਾ ਹੁੰਦਾ, ਨਗਰਾਂ ਵਿੱਚੋਂ ਹੁੰਦਾ ਆਇਆ, ਬਾਬਾ ਜੀ ਦੇ ਜਨਮ ਸਥਾਨ ਤੇ ਇਹ ਨਗਰ ਕੀਰਤਨ ਪਹੁੰਚਦਾ। ਉੱਥੋਂ ਫਿਰ ਸ਼ਾਮ ਨੂੰ ਆਪਾਂ ਦਸ ਵਜੇ ਫਿਰ ਪਿੰਡ ਕੈਰੋਂ ਨੰਗਲ ਵਿੱਚ ਆਉਂਦਾ ਵਾ। ਤਾਂ ਸਭ ਤੋਂ ਪਹਿਲਾਂ ਮੈਂ ਮ- ਹਰਮਨ ਪਬਲਿਕ ਹਾਈ ਸਕੂਲ ਪਹੁੰਚਾ ਵਾਂ ਤੇ ਇਹਨਾਂ ਦੇ ਜੋ ਪ੍ਰਿੰਸੀਪਲ ਆ, ਸਕੂਲ ਦੇ ਇੰਚਾਰਜ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਵਾ, ਸਾਡੇ ਨਾਲ ਸਹਿਯੋਗ ਦਿੰਦੇ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਅਸੀਂ ਸਕੂਲ ਦੇ ਹਾਈ ਸਕੂਲ ਵਿੱਚ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ।
Wattan Di Mitti NEWS CHANNEL ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਸੁਲਤਾਨਵਿੰਡ ਪਿੰਡ ਵਿਖੇ ਹਰਮਨ ਪਬਲਿਕ ਹਾਈ ਸਕੂਲ ਵਿੱਚ ਸੇਵਾ ਨਿਭਾ ਰਿਹਾ ਹਾਂ। ਅੱਜ ਸਾਡੇ ਸਕੂਲ ਵਿਖੇ ਭਾਈ ਬਲਵਿੰਦਰ ਸਿੰਘ ਜੀ ਪਿੰਡ ਕੈਰੋਂ ਨੰਗਲ ਤੋਂ ਪਹੁੰਚੇ ਨੇ, ਜਿਹੜੇ ਕਿ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ 'ਚ ਉੱਥੇ ਸੇਵਾ ਨਿਭਾ ਰਹੇ ਨੇ। ਇਹ ਹਰ ਸਾਲ ਪਿੰਡ ਕੈਰੋਨੰਗਲ ਤੋਂ ਨਗਰ ਕੀਰਤਨ ਲੈ ਕੇ ਗੱਗੋਮਾਲ ਬਾਬਾ ਜੀਵਨ ਸਿੰਘ ਜੀ ਦੀ ਜਨਮ ਧਰਤੀ ਤੇ, ਤੇ ਫਿਰ ਉੱਥੋਂ ਅਲੱਗ-ਅਲੱਗ ਨਗਰਾਂ ਚੋਂ ਹੁੰਦੇ ਹੋਏ ਵਾਪਸ ਕੈਰੋਨੰਗਲ ਤੋਂ ਕੈਰੋਨੰਗਲ ਆਉਂਦੇ ਹਨ। ਇਹਨਾਂ ਦੇ ਨਾਲ ਹਜ਼ਾਰਾਂ ਦੀ ਤਦਾਦ 'ਚ ਹੀ ਸੰਗਤ ਹੁੰਦੀ ਆ, ਜਿਹੜੀ ਗੁਰੂ ਗੁਰੂ ਘਰ ਦੀਆਂ ਖੁਸ਼ੀਆਂ ਤੇ ਹਾਜ਼ਰੀਆਂ ਭਰਦੀ ਆ ਔਰ ਉਹਨਾਂ ਕੋਲੋਂ ਸੇਵਾਵਾਂ ਮੰਗਦੀ ਆ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਅੱਜ ਸਾਡੇ ਸਕੂਲ ਵਿਖੇ ਪਹੁੰਚ ਕੇ ਸਾਨੂੰ ਮਾਨ ਸਨਮਾਨ ਦੇਣ ਆਏ। ਅਸੀਂ ਸਕੂਲ ਵੱਲੋਂ ਇਸੇ ਤਰ੍ਹਾਂ ਹਰ ਸਾਲ ਤੁਹਾਡੇ ਸਹਿਯੋਗ ਵਿੱਚ ਹਾਜ਼ਰ ਰਵਾਂਗੇ, ਜਿੱਥੋਂ ਤੱਕ ਵੀ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਤੁਹਾਡੀ ਸੇਵਾ ਕਰਦੇ ਰਵਾਂਗੇ। ਇਸ ਨਗਰ ਕੀਰਤਨ ਵਿੱਚ ਅਸੀਂ ਹਾਜ਼ਰੀਆਂ ਭਰਦੇ ਰਵਾਂਗੇ। ਧੰਨਵਾਦ ਬਾਬਾ ਜੀ।